Bet Dwarka ਦੇ ਗੁਰਦੁਆਰਾ ਸਾਹਿਬ ਵਿਖੇ bhai mohkam singh ji ਦਾ ਜਨਮ ਦਿਨ ਮਨਾਇਆ ਗਿਆ, ਜਿਸ ਵਿੱਚ ਕੀਰਤਨ Samagam ਅਤੇ ਕਥਾ ਵਿਚਾਰ ਕਰਵਾਇਆ ਗਿਆ, ਜਿਸ ਵਿੱਚ ਪੰਜ ਪ੍ਰਸਿੱਧ ਰਾਗੀ ਜਥਿਆਂ ਤੇ ਪ੍ਰਚਾਰਕਾਂ ਨੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਪਹੁੰਚੀਆਂ। ਇਸ ਮੌਕੇ ਗੁਰੂ ਘਰ ਦੇ ਸੇਵਾਦਾਰ ਉਜਾਗਰ ਸਿੰਘ ਨੇ ਪ੍ਰੋਗਰਾਮ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ Bet Dwarka ਇਹ ਅਜਿਹੀ ਜਗ੍ਹਾ ਹੈ ਜੋ ਕਿ ਬਹੁਤ ਉਜਾੜ ਅਤੇ ਸੁੰਨਸਾਨ ਸੀ, ਪਰ ਸੰਤ ਬਾਬਾ ਲੱਖਾ ਸਿੰਘ ਜੀ ਕੋਟਾ Rajasthan ਵਾਲਿਆਂ, ਬਾਬਾ ਹਰਜੀਤ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਵੱਲੋਂ ਕਾਰ ਸੇਵਾ ਕਰਵਾਈ ਗਈ ਅਤੇ ਇੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਗਿਆ, ਜਿਸ ਤੋਂ ਬਾਅਦ ਸੰਗਤਾਂ ਆਉਣੀਆਂ ਸ਼ੁਰੂ ਹੋਈਆਂ। bhai mohkam singh ji ਦਾ ਜਨਮ ਦਿਨ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਵੱਡੀ ਗਿਣਤੀ 'ਚ ਪਹੁੰਚੀਆਂ। ਇਸ ਕਰਕੇ ਉਹਨਾਂ ਨੇ ਪਹੁੰਚੀਆਂ ਹੋਈਆਂ ਸੰਗਤਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਅਤੇ ਪਹੁੰਚੇ ਹੋਏ ਰਾਗੀ ਜਥਿਆਂ ਦਾ ਵੀ ਖਾਸ ਤੌਰ ਤੇ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਸੰਤ ਬਾਬਾ ਲੱਖਾ ਸਿੰਘ ਜੀ ਕੋਟਾ Rajasthan ਵਾਲਿਆਂ ਦਾ ਕਾਰ ਸੇਵਾ ਲਈ ਧੰਨਵਾਦ ਕੀਤਾ।
ਮੈਂ ਇੱਥੇ ਉੱਨੀ ਸੌ ਨੜਿਨਵੇਂ ਤੋਂ ਸੇਵਾ ਕਰ ਰਿਹਾ ਹਾਂ। ਸੰਤ ਬਾਬਾ ਲੱਖਾ ਸਿੰਘ ਜੀ ਕੋਟਾ Rajasthan ਵਾਲੇ, ਉਹਨਾਂ ਦੇ ਸਾਥੀ ਬਾਬਾ ਹਰਜੀਤ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ, ਇਹ ਇਸ ਇਸ ਜਗ੍ਹਾ ਨੂੰ ਇਨੀ ਬਣਾਇਆ ਹੈ, ਕਿਉਂਕਿ ਇਹ ਪਹਿਲਾਂ ਜਗ੍ਹਾ ਆਬਾਦ ਬੇ ਬੇਆਬਾਦ ਸੀ ਔਰ ਇਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ। ਹੁਣ ਇਸ ਵੇਲੇ ਅੱਜ ਉਹਨਾਂ ਦਾ ਜਨਮ ਦਿਨ ਅਸੀਂ ਮਨਾ ਰਹੇ ਹਾਂ bhai mohkam singh ji ਦਾ, ਅਤੇ ਬਹੁਤ ਸਾਰੀਆਂ ਸੰਗਤਾਂ ਬਾਹਰੋਂ ਆਈਆਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਾਗੀ ਜਥੇ ਆਏ, ਫਿਰ ਚੈਨਲ ਵਾਲੇ ਵੀ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਖਾਸ ਚੀਜ਼ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਰਿਮੋਟ ਏਰੀਆ ਸੀ, ਇੱਥੇ ਕੋਈ ਆਉਂਦਾ ਨਹੀਂ ਸੀ। ਪਹਿਲਾਂ ਜਿਹੜਾ Bet Dwarka ਜਗ੍ਹਾ ਸੀ, ਇਹਦੇ 'ਚ ਬੋਟ 'ਚ ਆਉਣਾ ਪੈਂਦਾ ਸੀ, ਕੋਈ ਆਉਣ ਵਾਸਤੇ ਰਾਜੀ ਨਹੀਂ ਸੀ, ਟਾਈਮ ਬਹੁਤ ਲੱਗਦਾ ਸੀ। ਜਦੋਂ ਤੋਂ ਬਾਬਾ ਜੀ ਨੇ ਇੱਥੇ ਸੇਵਾ ਲਗਾਈ ਹੈ, ਉਸ ਟਾਈਮ ਤੋਂ ਸੰਗਤਾਂ ਆਉਣੀਆਂ ਸ਼ੁਰੂ ਹੋਈਆਂ ਔਰ ਸਭ ਤੋਂ ਪਹਿਲਾਂ ਇਸ ਪਿੰਡ ਵਿੱਚ ਸਭ ਤੋਂ ਅੱਛੀ ਚੀਜ਼ ਗੁਰਦੁਆਰਾ ਸਾਹਿਬ ਬਣਿਆ। ਸਾਰਾ ਟੁੱਟਿਆ ਫੁੱਟਿਆ ਸੀ ਅਤੇ ਮੰਦਰ ਵੀ ਹੈ ਬਹੁਤ ਸਾਰੇ, ਪਰ ਇੰਨੇ ਅੱਛੇ ਨਹੀਂ ਸੀ। ਬਾਬਾ ਜੀ ਜਦ ਤੋਂ ਆਏ ਹੈ, ਉਹਨੀ ਕਾਰ ਸੇਵਾ ਸ਼ੁਰੂ ਕੀਤੀ ਹੈ ਬਾਬਾ ਲੱਖਾ ਸਿੰਘ ਜੀ ਕੋਟਾ Rajasthan ਵਾਲਿਆਂ ਨੇ, ਤੇ ਇੰਨਾ ਬੜਾ ਇੱਥੇ ਦੀਵਾਨ ਹਾਲ ਬਣਿਆ ਹੈ, ਸਤਸੰਗ ਹਾਲ ਬਣਿਆ, ਲੰਗਰ ਘਰ ਬਣਿਆ। ਫਿਰ ਅਸੀਂ ਚੌਵੀ ਘੰਟੇ ਲੰਗਰ ਚੱਲਦਾ ਇੱਥੇ। ਇਹ ਰਿਮੋਟ ਜਗ੍ਹਾ ਦੇ ਵਿੱਚ ਲੰਗਰ ਚੱਲਣਾ ਜਾਂ ਆਉਣਾ ਇਹ ਬਹੁਤ ਮੁਸ਼ਕਿਲ ਹੈ। ਪੰਜਾਬ ਜਾਂ ਦੂਸਰੀ ਜਗ੍ਹਾ ਸਾਰੀ ਆਸਾਨ ਚੀਜ਼ਾਂ ਹੈ, ਕਿਉਂਕਿ ਸੰਗਤ ਵੀ ਆਉਂਦੀ ਹੈ, ਪੈਸਾ ਵੀ ਆਉਂਦਾ ਹੈ। ਅਤੇ ਬਾਬਾ ਜੀ ਹਮੇਸ਼ਾ ਸਾਨੂੰ ਸਪੋਰਟ ਕਰਦੇ ਹੈ। ਮੈਂ ਇਹਨਾਂ ਕੋਲ ਸੇਵਾ ਕਰ ਰਿਹਾ ਅਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਇੰਨੀਆਂ ਸਾਰੀਆਂ ਸੰਗਤਾਂ ਆਈਆਂ। ਇਸ ਤਰ੍ਹਾਂ ਲੱਗ ਰਿਹਾ ਸੀ ਕਿ Bet Dwarka ਅੱਜ ਪੰਜਾਬ ਬਣ ਗਿਆ ਔਰ ਹਰ ਤਰ੍ਹਾਂ ਦੀਆਂ ਚੀਜ਼ਾਂ, ਕੋਈ ਕੋਈ ਐਸਾ ਪਦਾਰਥ ਨਹੀਂ ਸੀ ਜਿਹੜਾ ਅੱਜ ਬਾਬੇ ਨੇ ਲੰਗਰ 'ਚ ਨਹੀਂ ਸੀ ਬਣਾਇਆ। ਅਸੀਂ ਬਾਬਾ ਜੀ ਦਾ ਵੀ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹਾ ਬੰਦੋਬਸਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।